ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਆਲੂ ਬੈਂਗਣਾਂ ਦੀ ਇੱਕ ਨਵੀਂ ਰੈਸਪੀ ਲੈ ਕੇ ਆਈ ਹਾਂ। ਅਸੀਂ ਇੱਕ ਅਲੱਗ ਤਰੀਕੇ ਦੇ ਨਾਲ ਆਲੂ ਬੈਂਗਣ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਆਪਾਂ ਤਿੰਨ ਸੌ ਗ੍ਰਾਮ ਦੇ ਕਰੀਬ ਬੈਂਗਣ ਲੈ ਲਵਾਂਗੇ। ਇੱਕ ਬੈਂਗਣ ਦੇ ਆਪਾਂ ਅੱਠ ਅੱਠ ਪੀਸ ਕਰਾਂਗੇ। ਇਹਨੂੰ ਅਸੀਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਵਾਂਗੇ, ਦੋ ਦੋ ਹਿੱਸਿਆਂ ਵਿੱਚ ਫਿਰ ਕਰ ਦੇਵਾਂਗੇ। ਪਹਿਲਾਂ ਲੰਬਾ ਲੰਬਾ ਕੱਟ ਕੇ ਸਾਰੇ ਬੈਂਗਣ ਆਪਾਂ ਇਸੇ ਤਰ੍ਹਾਂ ਕੱਟ ਕੇ ਰੱਖ ਲਵਾਂਗੇ। ਬੈਂਗਣਾਂ ਨੂੰ ਅਸੀਂ ਪਹਿਲਾਂ ਤੋਂ ਹੀ ਧੋ ਕੇ ਰੱਖ ਲਿਆ ਹੈ। ਜੇ ਤੁਸੀਂ ਬੈਂਗਣਾਂ ਦੇ ਟੰਡਲ ਉਤਾਰਨਾ ਚਾਹੋ ਤੇ ਉਤਾਰ ਵੀ ਸਕਦੇ, ਜੇ ਨਾਲ ਰੱਖਣਾ ਚਾਹੋ ਤੇ ਨਾਲ ਵੀ ਰੱਖ ਸਕਦੇ ਹੋ। ਬੈਂਗਣ ਅਸੀਂ ਕੱਟ ਕੇ ਰੱਖ ਲਏ ਨੇ ਤੇ ਨਾਲ ਹੀ ਅਸੀਂ ਕੱਟ ਲਵਾਂਗੇ ਆਲੂ। ਇੱਥੇ ਆਪਾਂ ਦੋ ਆਲੂ ਲਏ ਨੇ। ਆਲੂਆਂ ਦਾ ਪਹਿਲਾਂ ਆਪਾਂ ਛਿਲਕਾ ਉਤਾਰ ਲਵਾਂਗੇ, ਫਿਰ ਜਿਸ ਤਰ੍ਹਾਂ ਆਪਾਂ ਬੈਂਗਣ ਕੱਟ ਕੇ ਤਿਆਰ ਕੀਤੇ ਨੇ, ਉਸੇ ਤਰ੍ਹਾਂ ਜਿਹੜੇ ਆਲੂ ਹੈਗੇ ਅਸੀਂ ਲੰਬੇ ਲੰਬੇ ਕੱਟ ਲਵਾਂਗੇ। ਨਾ ਅਸੀਂ ਬੈਂ ਜਿਹੜੇ ਆਲੂ ਹੈ ਉਹ ਨਾ ਮੋਟੇ ਕੱਟਣੇ ਬਹੁਤੇ, ਨਾ ਹੀ ਆਪਾਂ ਪਤਲੇ ਕੱਟਣੇ ਆ, ਮੀਡੀਅਮ ਜਿਹੇ ਰੱਖਾਂਗੇ। ਆਲੂ ਕੱਟਣ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਧੋ ਲਿਆ ਸੀਗਾ, ਹੁਣ ਆਪਾਂ ਨਹੀਂ ਧੋਣਾ ਹੈ। ਆਲੂ ਕੱਟ ਕੇ ਸਾਡੇ ਤਿਆਰ ਨੇ। ਗੈਸ ਉੱਤੇ ਆਪਾਂ ਰੱਖਾਂਗੇ ਫਰਾਈ ਪੈਨ। ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਇੱਕ ਚਮਚ ਜੀਰੇ ਦਾ, ਇੱਕ ਚਮਚ ਹੀ ਅਸੀਂ ਪਾ ਦੇਵਾਂਗੇ ਮਿੱਠੀ ਸੌਂਫ ਦਾ। ਗੈਸ ਨੂੰ ਆਪਾਂ ਔਨ ਕਰ ਲਿਆ ਹੈ ਤੇ ਚਾਰ ਕੁ ਅਸੀਂ ਪਾਵਾਂਗੇ ਇਹਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਤੇ ਨਾਲ ਅਸੀਂ ਪਾ ਦੇਵਾਂਗੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ। ਹੁਣ ਆਪਾਂ ਇਹਨੂੰ ਭੁੰਨ ਲਵਾਂਗੇ। ਮਸਾਲੇ ਨੂੰ ਆਪਾਂ ਲਾਲ ਹੋਣ ਤੱਕ ਭੁੰਨਾਂਗੇ। ਜਦੋਂ ਇਹ ਭੁੱਜ ਕੇ ਲਾਲ ਹੋ ਜਾਏਗਾ, ਫਿਰ ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਠੰਡਾ ਹੋਣ ਤੇ ਅਸੀਂ ਇਹਨੂੰ ਪੀਸ ਕੇ ਤਿਆਰ ਕਰਾਂਗੇ। ਜਿਹੜਾ ਅਸੀਂ ਇਹ ਮਸਾਲਾ ਆਲੂ ਬੈਂਗਣ ਦੇ ਵਿੱਚ ਪਾਣਾ ਹੈ, ਇਹਦੇ ਨਾਲ ਜਿਹੜੇ ਆਲੂ ਬੈਂਗਣ ਹੈ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਮਸਾਲਾ ਦੇਖੋ ਜਿਹੜਾ ਸਾਡਾ ਭੁੱਜ ਕੇ ਲਾਲ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਉਸੇ ਹੀ ਫਰਾਈ ਪੈਨ ਦੇ ਵਿੱਚ ਹੁਣ ਅਸੀਂ ਆਲੂ ਬੈਂਗਣ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਡੇਢ ਦੋ ਕੜਛੀ ਦੇ ਕਰੀਬ ਅਸੀਂ ਤੇਲ ਪਾ ਦਿੱਤਾ ਹੈ, ਡੇਢ ਕੁ ਕੜਛੀ ਹੀ ਪਾਈ ਹੈ। ਤੇਲ ਜਦੋਂ ਗਰਮ ਹੋ ਜਾਏਗਾ, ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਆਲੂ ਜਿਹੜੇ ਆਪਾਂ ਕੱਟ ਕੇ ਰੱਖੇ ਹੋਏ ਨੇ। ਆਲੂਆਂ ਨੂੰ ਅਸੀਂ ਸੱਤਰ ਪਰਸੈਂਟ ਤੱਕ ਫਰਾਈ ਕਰਾਂਗੇ। ਅਸੀਂ ਬਿਨਾਂ ਢੱਕਣ ਦੇ ਹੀ ਆਲੂ ਪਕਾਵਾਂਗੇ। ਇਹ ਆਲੂ ਬਹੁਤ ਜਲਦੀ ਪੱਕ ਜਾਣਗੇ। ਜਦੋਂ ਇਹਨਾਂ ਦਾ ਆਲੂਆਂ ਦਾ ਕਲਰ ਚੇਂਜ ਹੋ ਜਾਏਗਾ, ਉਨੀ ਦੇਰ ਤੱਕ ਅਸੀਂ ਪਕਾਵਾਂਗੇ। ਪੂਰੀ ਤਰ੍ਹਾਂ ਅਸੀਂ ਨਹੀਂ ਪਕਾਣੇ ਆ, ਸਿਰਫ ਆਪਾਂ ਸੱਤਰ ਪਰਸੈਂਟ ਤੱਕ ਪਕਾ ਕੇ ਇਹਨਾਂ ਨੂੰ ਤਿਆਰ ਕਰਾਂਗੇ। ਜਦੋਂ ਆਲੂਆਂ ਦਾ ਕਲਰ ਚੇਂਜ ਹੋ ਜਾਵੇ, ਆਲੂ ਇਸ ਤਰ੍ਹਾਂ ਪੱਕ ਜਾਣ, ਤੇ ਫਿਰ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਬੈਂਗਣ। ਪਹਿਲਾਂ ਪਰ ਅਸੀਂ ਆਲੂਆਂ ਨੂੰ ਪਕਾਉਣਾ ਹੈ, ਬੈਂਗਣ ਅਸੀਂ ਬਾਅਦ 'ਚ ਪਕਾਉਣੇ ਹੈ। ਤੇ ਬੈਂਗਣ ਪਾਉਣ ਤੋਂ ਬਾਅਦ ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਬੈਂਗਣਾਂ ਨੂੰ ਪਕਾਉਂਦੇ ਹਾਂ ਥੋੜ੍ਹੀ ਦੇਰ ਦੇ ਲਈ। ਥੋੜ੍ਹੀ ਦੇਰ ਬੈਂਗਣ ਪਕਾਉਣ ਤੋਂ ਬਾਅਦ ਅਸੀਂ ਇਹਦੇ ਉੱਪਰ ਪਾ ਦੇਵਾਂਗੇ ਨਮਕ। ਜਿਹੜਾ ਅਸੀਂ ਨਮਕ ਪਾਉਣਾ ਹੈ ਉਹ ਅਸੀਂ ਆਪਣੇ ਸਵਾਦ ਦੇ ਅਨੁਸਾਰ ਪਾਵਾਂਗੇ, ਤਾਂ ਜੋ ਜਿਹੜਾ ਨਮਕ ਹੈਗਾ ਉਹ ਬੈਂਗਣਾਂ ਦੇ ਅੰਦਰ ਤੱਕ ਸਮਾ ਜਾਵੇ। ਇਸ ਕਰਕੇ ਅਸੀਂ ਪਹਿਲਾਂ ਨਮਕ ਪਾ ਦਿੰਦੇ ਹਾਂ। ਨਮਕ ਪਾਉਣ ਤੋਂ ਬਾਅਦ ਇੱਕ ਵਾਰ ਅਸੀਂ ਕੜਛੀ ਮਾਰ ਲੈਂਦੇ ਹਾਂ, ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ।
ਜਿਹੜਾ ਅਸੀਂ ਮਸਾਲਾ ਉਹ ਠੰਡਾ ਹੋਣ ਲਈ ਰੱਖਿਆ ਸੀਗਾ, ਉਹ ਆਪਾਂ ਪੀਸ ਕੇ ਤਿਆਰ ਕਰ ਲਿਆ ਹੈ। ਉਹ ਮਸਾਲਾ ਆਪਾਂ ਸਾਰਾ ਪੀਸ ਲਵਾਂਗੇ, ਸਾਰਾ ਹੀ ਅਸੀਂ ਇਹਦੇ ਵਿੱਚ ਪਾਣਾ ਹੈ। ਤੇ ਜਿਹੜੇ ਇੱਧਰ ਸਾਡੇ ਬੈਂਗਣ ਹੈ, ਇਹ ਵੀ ਚੰਗੀ ਤਰ੍ਹਾਂ ਪੱਕ ਗਏ ਨੇ। ਹੁਣ ਅਸੀਂ ਉੱਪਰੋਂ ਦੀ ਇਹ ਵਾਲਾ ਮਸਾਲਾ ਪਾ ਦੇਵਾਂਗੇ। ਅੱਧਾ ਕੁ ਚਮਚ ਅਸੀਂ ਹਲਦੀ ਪਾਊਡਰ ਪਾ ਦੇਵਾਂਗੇ ਤੇ ਨਾਲ ਅਸੀਂ ਪਾ ਦੇਵਾਂਗੇ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ। ਅਸੀਂ ਇਹਦੇ ਵਿੱਚ ਹੋਰ ਕੋਈ ਮਸਾਲਾ ਨਹੀਂ ਪਾਇਆ ਹੈ, ਨਾ ਹੀ ਅਸੀਂ ਇਹਦੇ ਵਿੱਚ ਜਿਹੜੀ ਲਾਲ ਮਿਰਚ ਦੂਜੀ ਪਾਈ ਹੈ, ਜਿਹੜੀ ਕੌੜੀ ਵਾਲੀ ਹੈ, ਕਿਉਂਕਿ ਅਸੀਂ ਇਹਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਪਾ ਦਿੱਤੀਆਂ ਸੀਗੀਆਂ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜਿਹੜੀ ਇਹ ਆਲੂ ਬੈਂਗਣ ਦੀ ਸਬਜ਼ੀ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਬੱਚੇ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਇੱਕ ਇਹ ਮਸਾਲਾ ਅਲੱਗ ਜਿਹਾ, ਜਿਹੜਾ ਅਸੀਂ ਮਸਾਲਾ ਪਾਇਆ, ਇਹਦਾ ਅਲੱਗ ਜਿਹਾ ਫਲੇਵਰ ਆਉਂਦਾ ਹੈ ਸਬਜ਼ੀ ਦੇ ਵਿੱਚੋਂ। ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਜਿਹੜੇ ਸਾਡੇ ਆਲੂ ਬੈਂਗਣ ਹੈਗੇ ਆ, ਇਹ ਬਣ ਕੇ ਤਿਆਰ ਹੋ ਚੁੱਕੇ ਨੇ। ਇਹ ਆਲੂ ਬੈਂਗਣ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੇ ਲੱਗਦੀਆਂ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।